ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਵੀਰਮਾ ਵਿਖੇ ਛੱਪੜ ਦੇ ਉੱਤੇ ਨਜਾਇਜ਼ ਕਬਜ਼ਾ ਕਰਨ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਸੋ ਦੱਸ ਦਈਏ ਕਿ ਇੱਕ ਕਿੱਲਾ ਦੋ ਕਨਾਲ ਛੱਪੜ ਦੀ ਜ਼ਮੀਨ ਦੇ ਉੱਤੇ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਧੱਕੇ ਨਾਲ ਕਬਜ਼ਾ ਕਰਨ ਦੇ ਦੋਸ਼ ਪਿੰਡ ਦੇ ਸਰਪੰਚ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਲਾਏ ਜਾ ਰਹੇ ਨੇ। ਸੋ ਜਿਸ ਕਰਕੇ ਹੁਣ ਛੱਪੜ ਦਾ ਪਾਣੀ ਹੈ ਜਿਹੜਾ ਓਵਰਫਲੋ ਹੋ ਰਿਹਾ ਤੇ ਲੋਕਾਂ ਦੇ ਘਰਾਂ ਦੇ ਵਿੱਚ ਅਤੇ ਗੁਰਦੁਆਰਾ ਸਾਹਿਬ ਦੇ ਅੱਗੇ ਆਣ ਕੇ ਖੜਾ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਲੋਕ ਨੇ ਜਿਹੜੇ ਹੁਣ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਤੇ ਇਸ ਦੇ ਚੱਲਦਿਆਂ ਪਿੰਡ ਵੀਰਮਾ ਦੇ ਸਰਪੰਚ ਨਿੰਦਰ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਨਜਾਇਜ਼ ਕਬਜ਼ਾ ਜਿਹੜਾ ਛੱਪੜ ਦੇ ਉੱਤੇ ਕੀਤਾ ਹੋਇਆ ਹੈ, ਉਹ ਛੁਡਵਾਉਣ ਦੇ ਲਈ ਇੱਕ ਮੰਗ ਪੱਤਰ ਹੈ ਜਿਹੜਾ ਦਿੱਤਾ ਗਿਆ ਤੇ ਕਬਜ਼ਾ ਧਾਰਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਵੀ ਪਿੰਡ ਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾ ਭਾਈ ਆਪਣਾ?
ਮੈਂ ਨਰਿੰਦਰ ਸਿੰਘ, ਮੌਜੂਦਾ ਸਰਪੰਚ ਪਿੰਡ ਵੀਰਮਾ।
ਕੀ ਮਸਲਾ ਕੀ ਜਿਹੜਾ ਅੱਜ ਇਕੱਤਰ ਹੋਏ ਜੀ?
ਮਸਲਾ ਇਹ ਹੈ ਜੀ, ਇਕੱਤਰ ਅਸੀਂ ਹੋਏ ਹਾਂ ਜੋ ਕਿ ਸ਼ਾਮਲਾਟ ਛੱਪੜ ਆ, ਇਹ ਇੱਕ ਕਿੱਲਾ ਤਿੰਨ ਕਨਾਲਾਂ ਛੱਪੜ ਆ, ਜਿਹੜਾ ਲੋਕਾਂ ਨੇ ਛੱਪੜ ਪੂਰ ਕੇ ਤੇ ਆਪਣੇ ਮਕਾਨ ਬਣਾ ਕੇ ਤੇ ਜਿਹੜਾ ਪਾਣੀ ਦਾ ਨਿਕਾਸ ਆ ਉਹ ਗੁਰਦੁਆਰਾ ਸਾਹਿਬ ਨੂੰ ਇਹਨਾਂ ਨੇ ਕੱਢ ਦਿੱਤਾ ਵਾ। ਪਾਣੀ ਘਰੋਂ ਮੋਟਰਾਂ ਬੰਦ ਨਹੀਂ ਕਰਦੇ ਤੇ ਛੱਪੜ ਜਿਹੜਾ ਪੂਰੀ ਜਾਂਦੇ ਨੇ, ਅਜੇ ਵੀ ਪੂਰੀ ਜਾਂਦੇ ਨੇ। ਪਹਿਲਾਂ ਮਕਾਨ ਬਣਾਏ ਨੇ ਤੇ ਛੱਪੜ ਇਹਨਾਂ ਨੇ ਜਿਹੜਾ ਕਿ ਰਹਿਣ ਨਹੀਂ ਦਿੱਤਾ। ਅਸੀਂ ਇਹਨਾਂ ਨੂੰ ਬੜੇ ਨਾਲ ਡੱਕਿਆ ਟੁੱਕਿਆ ਵਾ ਵੀ ਪਾਣੀ ਬੰਦ ਕਰ ਲਓ ਜਾਂ ਛੱਪੜ ਘੱਟ ਪੂਰੋ, ਪਰ ਇਹ ਲੋਕ ਜਿਹੜੇ ਆ ਛੱਪੜ ਨਹੀਂ ਪੂਰਨ ਹਟਦੇ। ਇਹਨਾਂ ਨੇ ਛੱਪੜ ਜਿਹੜਾ ਪੂਰ ਪੂਰ ਕੇ ਤੇ ਆਪਣੇ ਮਕਾਨ ਬਣਾ ਲਏ ਆ। ਤੇ ਹੁਣ ਪਾਣੀ ਦਾ ਜਿਹੜਾ ਵਾ ਰੌਲਾ ਵਾ ਵੀ ਪਾਣੀ ਜਿਹੜਾ ਵਾ ਸਾਡਾ ਇੱਧਰ ਨੂੰ ਪਾਓ ਤੇ ਸਾਡਾ ਇੱਧਰ ਨੂੰ ਪਾਓ, ਪਾਣੀ ਪਾਉਣ ਨੂੰ ਸਾਨੂੰ ਕਿਤੇ ਵੀ ਥਾਂ ਨਹੀਂ ਹੈਗਾ। ਜੇ ਦੂਸਰੇ ਛੱਪੜ 'ਚ ਕਹਿੰਦੇ ਆ ਪਾਉਣ ਲਈ, ਉਹ ਛੱਪੜ ਵੀ ਜਿਹੜਾ ਵਾ ਉਹ ਭਰਿਆ ਪਿਆ ਵਾ, ਉਹਦੇ 'ਚ ਵੀ ਪਾਣੀ ਨਹੀਂ ਪੈ ਸਕਦਾ। ਉੱਥੇ ਜਿਹੜੇ ਲਾਗੇ ਜ਼ਿਮੀਂਦਾਰ ਨੇ ਉਹਨਾਂ ਦੇ ਝੋਨੇ, ਮਿਰਚਾਂ, ਸਬਜ਼ੀ ਸਾਰੀ ਉਹ ਛੱਪੜ ਦੇ ਵਿੱਚੋਂ ਟੁੱਟ ਕੇ ਤੇ ਸਾਰਾ ਉਹ ਮਾਰਿਆ ਗਿਆ ਵਾ। ਪਰ ਅਸੀਂ ਇਹ ਛੱਪੜ ਇਹ ਚਾਹੁੰਦੇ ਆ ਕਿ ਇਹ ਛੱਪੜ ਦੀ ਨਿਸ਼ਾਨਦੇਹੀ ਕੀਤੀ ਜਾਵੇ, ਇਹਨੂੰ ਖਾਲੀ ਕਰਾਇਆ ਜਾਵੇ ਤੇ ਡੂੰਘਾ ਕਰਾਇਆ ਜਾਵੇ। ਅਸੀਂ ਸਰਕਾਰ ਤੋਂ ਇਹ ਜਿਹੜੀ ਆ
ਕਿੰਨਾ ਜਿਹੜਾ ਛੱਪੜ ਹੁਣ ਤੱਕ ਜਿਹੜਾ ਰਹਿ ਗਿਆ, ਉਹ ਕਿੰਨਾ ਕਾ ਛੱਪੜ ਹੈ?
ਛੱਪੜ ਇੱਕ ਕਿੱਲਾ ਤਿੰਨ ਕਨਾਲ ਥਾਂ ਵਾ ਤੇ ਸਾਰਾ ਜੇ ਵੇਚਿਆ ਤੇ ਗਿਣੀਏ ਤੇ ਦੋ ਕਨਾਲ ਛੱਪੜ ਵੀ ਨਹੀਂ ਰਹਿ ਗਿਆ, ਢਾਈ ਹੋਊਗਾ।
ਤੇ ਹੁਣ ਕੀ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ? ਕਿਉਂਕਿ ਉਹ
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਦੀ ਨਿਸ਼ਾਨਦੇਹੀ ਕਰਾਈ ਜਾਵੇ ਤੇ ਜਿਹੜੇ ਆ ਮਕਾਨ ਇਹਨਾਂ ਦੇ ਢਵਾਏ ਜਾਣ ਤੇ ਇਹਨੂੰ ਜਿਹੜਾ ਵਾ ਛੱਪੜ ਨੂੰ ਵਿਹਲਾ ਕਰਕੇ ਤੇ ਡੂੰਘਾ ਕੀਤਾ ਜਾਵੇ।
ਕੋਈ ਲਿਖਤੀ ਦਰਖਾਸਤ ਤੁਹਾਡੇ ਵੱਲੋਂ ਦਿੱਤੀ ਗਈ ਕਿ ਅਫਸਰ ਨੂੰ?
ਮੈਂ ਲਿਖਤੀ ਜਿਹੜੀ ਦਰਖਾਸਤ ਅੱਜ ਮੈਨੂੰ ਪਿੰਡ ਵੱਲੋਂ ਆਪਣੇ ਸਾਈਨ ਕਰਕੇ ਆ ਜਿਹੜੇ ਆ ਮੈਨੂੰ ਦਿੱਤੇ ਇਹਨਾਂ ਨੇ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਵਾ ਵੀ ਇਹ ਜਿਹੜਾ ਛੱਪੜ ਆ ਸਰਪੰਚ ਸਾਹਿਬ ਇਹ ਖਾਲੀ ਕਰਾਓ ਤੇ ਇਹ ਜਿਹੜਾ ਪਾਣੀ ਆ ਇੱਥੇ ਪੈ ਸਕੇ।
ਕੀ ਨਾ ਭਾਜੀ ਤੁਹਾਡਾ ਜੀ?
ਰਣਜੀਤ ਸਿੰਘ।
ਕੀ ਮਸਲਾ ਕੀ ਹੈ ਜਿਹੜਾ ਇਕੱਤਰ ਹੋਏ ਅੱਜ?
ਇਹ ਪਿੰਡ ਦਾ ਜਿਹੜਾ ਛੱਪੜਿਆ, ਇਹ ਲੋਕਾਂ ਨੇ ਅ, ਬਿਲਕੁਲ ਕੋਠੇ ਪਾਏ ਵਿੱਚ ਪੂਰ ਘੱਤਿਆ ਤੇ ਹੁਣ ਪਾਣੀ ਦਾ ਨਿਕਾਸ ਕਿਸੇ ਪਾਸੇ ਨਹੀਂ ਹੈਗਾ। ਜੋ ਪਾਣੀ ਦਾ ਜਾਂ ਮੋਟਰਾਂ ਛੱਡ ਛੱਡਦੇ ਆ ਚੌਵੀ ਘੰਟੇ, ਉਹਦੇ ਛੱਪੜ ਦਾ ਪਾਣੀ ਕਿਸੇ ਪਾਸੇ ਨਿਕਾਸ ਨਹੀਂ ਗਾ। ਤੇ ਜੋ ਇਸ ਜਗ੍ਹਾ ਦੀ ਨਿਸ਼ਾਨਦੇਹੀ ਲਈ ਜਾਵੇ, ਤਕਰੀਬਨ ਡੇਢ ਕਨਾਲ ਥਾਂ ਆ ਤੇ ਜਿਹਦੇ ਦੋ ਕਨਾਲ ਹੀ ਛੱਪੜ ਰਹਿ ਗਿਆ ਤੇ ਸਾਰਾ ਪੂਰਿਆ ਆ ਤੇ ਪਾਣੀ ਦਾ ਨਿਕਾਸ ਕਿਸੇ ਪਾਸੇ
ਜਹਿਣ।
ਡੇਢ ਕਿੱਲਾ ਥਾਂ ਹੈ।
ਜਾਂਦਾ ਨਹੀਂ। ਡੇਢ ਕਿੱਲੇ ਥਾਂ 'ਚੋਂ ਪਾਣੀ ਜਨਤਾ ਜਾਊ ਕਿੱਥੇ? ਤੇ ਹੁਣ ਪਾਣੀ ਦਾ ਨਿਕਾਸ ਕਿਸੇ ਪਾਸੇ ਨਹੀਂ ਹੈ, ਚਾਹੇ ਤੇ ਉਹ ਮਕਾਨ ਢੁਆਏ ਜਾਣ ਜਾਂ ਛੱਪੜ ਸਾਡਾ ਇਹ ਖਾਲੀ ਕਰਾਇਆ ਜਾਵੇ।
ਇਹ ਤੋਂ ਬਾਅਦ ਹੋਰ ਕੁਝ।
ਇਸ ਸੰਬੰਧੀ ਕਿਸੇ ਅਫਸਰ ਨੂੰ ਮਿਲੇ ਜੇ?
ਹਾਂਜੀ, ਅਫਸਰਾਂ ਨੂੰ ਮਿਲੇ ਆ, ਸਰਪੰਚ ਨੂੰ ਵੀ ਕਿਹਾ, ਇਹ ਸਰਪੰਚ ਆ ਕਾਰਵਾਈ ਕਰਦੇ ਆ ਤੇ ਪਿੰਡ ਦੇ ਕੁਛ ਮੋਦਬਾ ਕਈਆਂ ਦੇ ਆ ਵੀ ਪੂਰੇ ਪਾਏ ਦੂਜੇ ਛੱਪੜ ਲੈ ਜਾਈਏ।
ਅਫਸਰ ਕਿਸੇ ਨੂੰ ਮਿਲੇ ਜੇ?
ਉਧਰ ਛੱਪੜ 'ਚ ਪਾਣੀ ਇੰਨਾ ਬਹੁਤ ਜ਼ਿਆਦਾ ਹੋ ਗਿਆ ਕਿ ਛੱਪੜ 'ਚੋਂ ਪਾਣੀ ਕਿਸੇ ਪਾਸੇ ਫਸਲਾਂ ਲੋਕਾਂ ਦੀਆਂ ਮਾਰ ਲਿਆ ਹੈ। ਉਹ ਪਾਣੀ ਛੱਪੜ ਦਾ ਨਾ ਕੱਢਿਆ ਜਾਵੇ ਤੇ ਲੋਕਾਂ ਸਾਡੇ ਉੱਥੇ ਛੇ- ਜਿੰਨੇ ਵੀ ਏਰੀਏ 'ਚ ਫਸਲ ਨਹੀਂ ਹੋ ਸਕਦੀ, ਤੇ ਚਾਹੇ ਉੱਥੋਂ ਇਹ ਬੰਦ ਕਰਦੇ ਆ ਤੇ ਤਕਰੀਬਨ ਸਾਰੇ ਪਿੰਡ 'ਚ ਪਾਣੀ ਕਿਸੇ ਪਾਸੇ।